ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਝੋਨੇ ਦੀ ਬਾਂਸਪਤੀ ਕਿਸਮ ਦੀ ਆਮਦ ਸ਼ੁਰੂ ਹੋ ਗਈ ਹੈ। ਤੁਹਾਨੂੰ ਦੱਸ ਦਈਏ, ਬਾਂਸਪਤੀ ਫਸਲਾਂ ਕਿਸਾਨਾਂ ਦੀ ਪੱਕ ਕੇ ਤਿਆਰ ਹੋ ਗਈ ਹੈ, ਜਿਸ ਨੂੰ ਕਿਸਾਨ ਸੰਗਰੂਰ ਦੀ ਅਨਾਜ ਮੰਡੀ ਵਿੱਚ ਲੈ ਕੇ ਆ ਰਹੇ ਨੇ। ਆੜਤੀਆ ਅਤੇ ਸੈਲਰ ਐਸੋਸੀਏਸ਼ਨ ਇਸ ਦੇ ਬੋਲੀ ਲਗਾ ਕੇ ਇਸ ਦੀ ਪ੍ਰਾਈਵੇਟ ਖਰੀਦ ਕਰ ਰਹੇ ਨੇ। ਕਿਸਾਨ ਨੇ ਜੋ ਕਿ ਸੰਗਰੂਰ ਦੀ ਅਨਾਜ ਮੰਡੀ ਵਿੱਚ ਆਪਣੀ ਫਸਲ ਲੈ ਕੇ ਆਏ ਸੀ, ਉਹਨਾਂ ਦੇ ਚਿਹਰੇ ਨਿਰਾਸ਼ ਦਿਖਾਈ ਦਿੱਤੇ। ਉਹਨਾਂ ਨੇ ਕਿਹਾ, ਕਿਸਾਨ ਲਗਾਤਾਰ ਘਾਟੇ ਵਿੱਚ ਜਾ ਰਹੇ ਹਾਂ। ਉਹਨਾਂ ਕਿਹਾ ਕਿ ਕਿਸਾਨ ਲਗਾਤਾਰ ਘਾਟੇ ਵਿੱਚ ਜਾ ਰਹੇ ਨੇ। ਅਸੀਂ ਮਿਹਨਤਾਂ ਕਰਕੇ ਜ਼ਮੀਨਾਂ ਠੇਕੇ ਉੱਪਰ ਲੈ ਕੇ ਸਾਡੇ ਖੇਤਾਂ ਵਿੱਚ ਫਸਲ ਬੀਜੀ ਸੀ, ਪਰ ਬਹੁਤ ਘੱਟ ਰੇਟ ਦੇ ਹੋਣ ਦੇ ਕਾਰਨ ਨਿਰਾਸ਼ਾ ਦੀ ਹੀ ਹੱਥ ਲੱਗੀ ਹੈ। ਉਹਨਾਂ ਕਿਹਾ ਕਿ ਸਾਰੀਆਂ ਫਸਲਾਂ ਦੇ ਵਿੱਚ ਜਾਂ ਤਾਂ ਫਸਲਾਂ ਦੀ ਕੁਆਲਿਟੀ ਵਿੱਚ ਕੋਈ ਕਮੀ ਨਹੀਂ ਹੈ ਜਾਂ ਜਾਣ ਬੁੱਝ ਕੇ ਪ੍ਰਾਈਵੇਟ ਸੈਕਟਰ ਸਾਡੀਆਂ ਫਸਲਾਂ ਦੇ ਰੇਟ ਘੱਟ ਲਗਾ ਰਹੇ ਨੇ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਹੈ।
ਕਿਹੜਾ ਪਿੰਡ ਹੈਗਾ?
ਠੀਕਰੀਵਾਲ।
ਕੀ ਫਸਲ ਲੈ ਕੇ ਆਏ ਹੋ, ਕਿੰਨੇ ਏਕੜ ਦੀ ਲੈ ਕੇ ਆਏ ਹੋ?
ਮੈਂ ਬਾਸਮਤੀ ਫਸਲ ਲੈ ਕੇ ਆਇਆ ਜੀ, 1692 ਲੈ ਕੇ ਆਇਆ ਸੀ, ਘੱਟੋ ਘੱਟ 5 ਕਿੱਲਿਆਂ ਦੀ, 6 ਕਿੱਲਿਆਂ ਦੀ। ਤੇ
ਤਾਂ ਹੁਣ ਪ੍ਰਾਈਵੇਟ ਬੋਲੀ ਲੱਗੀ ਹੈ, ਕੀ ਰੇਟ ਚੱਲ ਰਿਹਾ ਹੈਗਾ?
ਹੁਣ ਰੇਟ ਬਸ ਅੱਜ ਲੱਗਿਆ ਜੀ 3000 ਕੋਈ 20 ਰੁਪਏ, ਕੋਈ 2985 ਰੁਪਏ ਲੱਗੀ ਹੈ। ਐ ਰੇਟ।
ਠੀਕ ਹੈ, ਤਾਂ ਲੱਗਦਾ ਕਿ ਜਿਹੜਾ ਮੂੰਹੋਂ ਮੰਗਿਆ ਰੇਟ ਆ ਉਹ ਕਿਸਾਨਾਂ ਨੂੰ ਮਿਲ ਰਿਹਾ ਹੈਗਾ?
ਕੁਛ ਵੀ ਨਹੀਂ ਬਚ ਰਿਹਾ ਜੀ, 5 ਰੁਪਏ ਵੀ ਨਹੀਂ ਬਚ ਰਹੇ। 6 ਮਹੀਨੇ ਦੀ ਜਿਹੜੀ ਮਿਹਨਤ ਆ, ਉਹਦੇ ਵਿੱਚੋਂ ਆਊਟਪੁੱਟ ਜ਼ੀਰੋ ਹੋ ਜਾਂਦੀ ਬਿਲਕੁਲ। ਜਿੰਨੇ ਸਾਨੂੰ ਪੈਸੇ ਵੱਟੇ ਜਾਂਦੇ, ਸਾਡੇ 60,000 ਰੁਪਏ ਵੱਟੇ, 57,000, 58,000, ਇਹ ਹਿਸਾਬ ਨਾਲ ਵੱਟ ਤਾਂ ਹੋ ਰਹੀ ਆ।
ਠੀਕ ਹੈ।
ਇਹ ਨਹੀਂ ਸਾਡੀ ਲਾਗਤ ਆ, 40,000 ਠੇਕਾ ਪੈ ਗਿਆ ਸਾਨੂੰ, 20,000 ਖਰਚਾ ਪੈ ਗਿਆ।
ਤਾਂ ਹੁਣ ਜਿਹੜੀ ਬੋਲੀ ਆ ਉਹ ਤੁਹਾਡੀ ਅਨੁਸਾਰ ਹੋਈ ਹੈਗੀ ਤੁਹਾਡੀਆਂ?
ਨਾ ਜੀ, ਤਾਂ ਰਲੀ ਮਿਲੀ ਚੱਲਦੀ ਹੈ ਜੀ। ਇੱਕ ਉਹ ਢੇਰੀ ਲੈ ਲੈਂਦਾ, ਇੱਕ ਉਹ ਲੈ ਲੈਂਦਾ, ਕਿਸਾਨ ਦੀ ਮਰਜ਼ੀ ਤੇ ਚੱਲਦੇ। ਇੱਕ ਢੇਰੀ ਉਹ ਲੈ ਲੈਂਦਾ, ਇੱਕ ਉਹ ਲੈ ਲੈਂਦਾ, ਇਕੱਠੇ ਆਉਂਦੇ ਨੇ, ਇਕੱਠੇ ਚਾਹ ਪੀ ਕੇ ਮਤਲਬ ਏਕਾ ਕਰਕੇ ਆਉਂਦੇ ਨੇ। ਕੋਈ ਇੱਥੇ ਬੋਲੀ ਬੋਲੀ ਵਾਲਾ ਕੋਈ ਕੰਮ ਨਹੀਂ ਹੈ। ਜੇ ਅੱਜ 50 ਰੁਪਏ ਵਧਾਤੀ, ਕੱਲ੍ਹ ਨੂੰ 100 ਰੁਪਏ ਡਾਊਨ ਆ। ਜੇ ਮੰਨ ਲਓ 1000 ਬੋਰੀ ਆਈ ਹੈ, 2000 ਬੋਰੀ ਆਈ ਹੈ, 500 ਨੇ ਲੈ ਲਈ, 500 ਨੇ ਲੈ ਲਈ, ਬੋਲੀ ਕੰਪੀਟੀਸ਼ਨ ਦਾ ਤਾਂ ਮਤਲਬ ਹੀ ਨਹੀਂ ਕੋਈ। ਦੂਜੀ ਹੁਣ ਜੀਰੀ ਨਾਲੋਂ ਨਿਕਲਦੀ ਹੈ 50% ਤੇ ਮਤਲਬ ਵੱਟੇ ਕੀ ਜਾਂਦਾ ਸਾਡਾ? ਕੁਛ ਵੀ ਨਹੀਂ। ਦੂਜੀ ਜੀਰੀ 80,000 ਨੂੰ ਠੋਕਰ ਮਾਰਦੀ, 85,000 ਨਿਕਲਦੀ ਹੈ।
ਕਿੰਨਾ ਕੁ ਨੁਕਸਾਨ ਹੋਊਗਾ ਇਸ ਵਾਰ?
ਘੱਟੋ ਘੱਟ ਮਤਲਬ 25 ਤੋਂ 30,000 ਰੁਪਏ ਕਿੱਲੇ ਦਾ ਜੀ। ਜੀ।
ਤਾਂ ਲੱਗਦਾ ਜਿੱਥੇ ਮੌਸਮ ਦੀ ਮਾਰ ਹੈ ਕਿਸਾਨ ਦੇ ਉੱਪਰ, ਉੱਥੇ ਜਿਹੜਾ ਮੰਡੀਆਂ 'ਚ ਰੋਲਣਾ ਪੈ ਰਿਹਾ ਹੈਗਾ, ਫਸਲ ਘੱਟ ਰੇਟਾਂ ਦੇ ਵਿਕ ਰਹੀ ਹੈ।
ਨਹੀਂ ਸਰ, ਮੌਸਮ ਦੀ ਮਾਰ ਤਾਂ ਜਿੱਧਰ ਹੈਗੀ ਇਲਾਕੇ 'ਚ ਹੈਗੀ ਹੈਗੀ, ਉੱਧਰ ਤਾਂ ਹੜ੍ਹ ਆ ਗਿਆ। ਇਹਦੇ ਆਪਣੇ ਇਲਾਕੇ 'ਚ ਤਾਂ ਮੌਸਮ ਠੀਕ ਆ, ਜੀਰੀ ਵੀ ਖੜੀਆਂ ਨੇ, ਕੋਈ ਕੁਆਲਿਟੀ ਨਹੀਂ ਹੈਗੀ, ਕੁਆਲਿਟੀ ਡਾਊਨ ਆ, ਮਤਲਬ ਬਿਲਕੁਲ ਚਮਕ ਰਹੀ ਹੈ ਜੀਰੀ ਪੂਰੀ, ਪਰ ਚਮਕ ਰਹੀ ਜੀਰੀ ਦਾ ਵੀ ਰੇਟ ਨਹੀਂ ਹੈਗਾ ਅੱਜ। 10 ਦਿਨਾਂ ਨੂੰ ਦੇਖ ਲਓ ਕੀ ਹੋ ਜੂਗਾ ਰੇਟ ਦਾ, ਕਿਉਂਕਿ ਨਾ ਇਹਨੂੰ ਅਸੀਂ ਰੱਖ ਸਕਦੇ ਹਾਂ, ਗਿੱਲਾ ਮਾਲ ਆ, ਤੇ ਇਸੇ ਕਰਕੇ ਮਤਲਬ ਧੱਕਾ ਹੋ ਰਿਹਾ ਕਿਸਾਨ ਨਾਲ ਪੂਰਾ ਅੱਜ ਦੀ ਡੇਟ ਤੇ।